ਅੱਜ ਸਵੇਰੇ ਇਤਲਾਹ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬੋਡੀ ਪਈ ਆ। ਉੱਥੇ ਮੌਕੇ ਤੇ ਪੁੱਜੇ ਆ, ਦੇਖ ਰਹੇ ਹਾਂ ਇਹ ਬੰਦੇ ਦੀ ਪਛਾਣ ਹੋਈ ਆ, ਸਰਬਜੀਤ ਸਿੰਘ ਭੁੱਲਾ ਸਨ of Kewalram, ਵਾਸੀ ਸਹਿਬਾਜਪੁਰ, ਟਾਂਡਾ, ਹੁਸ਼ਿਆਰਪੁਰ। ਇਹਦੀ ਭੈਣ ਸੀ ਮੱਲੀਵਾਲ ਪਿੰਡ ਇੱਥੇ, ਉੱਥੇ ਆਇਆ ਸੀ ਪਰਸੋਂ ਇਹ। ਬਾਕੀ ਮੌਕੇ ਤੇ ਦੇਖਦੇ ਹਾਂ ਤਫਤੀਸ਼ ਜਾਰੀ ਹੈ।
ਤੇ ਕਾਰਨ ਕੀ ਦੱਸਿਆ ਜਾ ਰਿਹਾ ਹੈ ਕੁਛ?
ਹਾਲੇ ਕਾਰਨ ਦਾ ਨਹੀਂ ਕਿਸੇ ਦਾ ਪਤਾ ਲੱਗਾ ਜੀ, ਹੋ ਸਕਦਾ ਸ਼ਾਇਦ ਐਕਸੀਡੈਂਟ ਨਾ ਹੋਈ ਹੋਵੇ, ਬਾਕੀ ਤਫਤੀਸ਼ ਜਾਰੀ ਪਤਾ।
ਸੱਟਾਂ ਵਗੈਰਾ ਕਿੱਥੇ ਕਿੱਥੇ ਲੱਗੀਆਂ ਇਹਦੇ?
ਸਿਰ ਦੇ ਉੱਤੇ ਸੱਟ ਆ।